ਤੁਹਾਡਾ ਸਵਾਗਤ ਹੈ। ਇਹ ਖਬਰ
ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਪਰਮਿਸ਼ਨ ਲਿਆਓ।
ਵੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਾਨੂੰਨ ਨੂੰ ਪਾਲਣਾ ਕਰਾਓ ਤੁਸੀਂ, ਇਸ ਤਰ੍ਹਾਂ ਨਾ।
ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ
ਫਿਰ ਤੁਸੀਂ ਜਿਹੜੇ ਬੰਦੇ ਤੇ ਕਰੇ ਆ, ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਉਹ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ। 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ। ਐ ਨਾ ਕਰੋ ਤੁਸੀਂ ਇਹਨੂੰ, ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ।
ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਹੈ।
ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ। ਪ੍ਰਾਈਵੇਟ ਕੰਮ ਹੈ, ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹੀ ਮੈਂ ਤੁਹਾਨੂੰ ਆਖਿਆ ਜੀ, ਪੋਲਿੰਗ ਹੋਊਗੀ ਉਦੋਂ ਚੱਲ ਜਾਣਗੇ।
ਕੱਢ ਦਿਓ। ਇਹ ਤਾਂ ਹੁਣ ਬੰਦੇ ਬਾਹਰੋਂ ਪਲਾਨ ਆਏ ਆ ਕੇ, ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਇਹ ਬੰਦੇ ਬਾਹਰੋਂ ਗੁੰਡਾਗਰਦੀ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਸਰ, ਜਿਹੜੇ
ਚਲੋ ਹੁਣ ਕੱਢ ਦਿਓ ਜੀ, ਹੁਣ ਕੱਢ ਦਿਓ ਇਹਨੂੰ।
ਆਥੋਰਾਈਜ਼ਡ ਬੰਦੇ ਨੇ ਉਹਨਾਂ ਨੂੰ ਤੁਸੀਂ ਵਿੱਚ ਬਾਈ
ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ।
ਹੁਣ ਤੁਸੀਂ ਪਹਿਲਾਂ
ਉਹ ਅਪਲਾਈ ਕਰਤੀ ਜੀ।
ਅਪਲਾਈ ਕਰ ਦਿਓ, ਪਰਮਿਸ਼ਨ ਲਓ।
ਤੁਸੀਂ ਪਹਿਲਾਂ 46 ਤੋਂ ਬਾਕੀ ਬੰਦੇ ਬਾਹਰ ਕੱਢੋ।
46 ਤੁਸੀਂ ਆਇਡੈਂਟੀਫਾਈ ਨਹੀਂ ਕਰਦੇ ਜੀ, ਤੁਹਾਡੀ ਬੋਡੀ ਆਇਡੈਂਟੀਫਾਈ ਕਰੂਗੀ, ਪਹਿਲੀ ਗੱਲ ਹੈ।
ਅਸੀਂ ਤੁਹਾਨੂੰ
ਦੂਜੀ ਗੱਲ ਹੈ ਤੁਸੀਂ ਮਨਜ਼ੂਰੀ ਲੈ ਕੇ ਆਓ।
ਤੁਸੀਂ ਐਂ ਕਰੋ ਜੀ, ਤੁਸੀਂ ਇੱਥੋਂ ਪੁੱਛ ਲਓ ਸਾਰੇ ਬੰਦਿਆਂ ਨੂੰ ਵੀ ਜਿਹੜੇ ਜਿਹੜੇ ਬੰਦੇ
ਸਾਰੇ ਨਹੀਂ ਜੀ, ਤੁਸੀਂ ਸਾਰੇ
ਆਇਡੈਂਟੀ ਕਾਰਡ ਚੈੱਕ ਕਰ ਲਓ ਜੀ, ਆਧਾਰ ਕਾਰਡ ਚੈੱਕ ਕਰੋ ਸਰ।
ਜਿਹੜੀ ਐਸੋਸੀਏਸ਼ਨ ਇੱਕ ਮਿੰਟ, ਉਹ ਐਸੋਸੀਏਸ਼ਨ ਦਾ ਕਰਨਾ ਸਾਡਾ ਕੰਮ ਨਹੀਂ ਹੈ ਜੀ।
ਆਧਾਰ ਕਾਰਡ ਐਸੋਸੀਏਸ਼ਨ ਦਾ ਕੋਈ ਕਾਰਡ ਨਹੀਂ ਹੁੰਦਾ, ਆਧਾਰ ਕਾਰਡ ਹੈ। ਜਦੋਂ ਆਪਾਂ ਇਲੈਕਸ਼ਨ ਵੀ ਦਿੰਦੇ ਆ, ਇਲੈਕਸ਼ਨ ਕੋਡ ਤੇ ਹੁੰਦਾ ਇਲੈਕਸ਼ਨ।
ਨਹੀਂ ਜੀ, ਉਹ ਆਰਗੇਨਾਈਜ਼ ਜਿਹੜੀ ਆਰਗੇਨਾਈਜੇਸ਼ਨ ਕਰਵਾ ਰਹੀ ਉਹ ਚੈੱਕ ਕਰੋ।
ਤੁਸੀਂ ਸਰ, ਆਧਾਰ ਕਾਰਡ ਤੁਸੀਂ ਬੰਦੇ ਸਾਰੇ ਤੁਸੀਂ ਇੱਥੇ ਇੱਕ ਵਾਰੀ ਡੀਐਸਪੀ ਸਾਹਿਬ, ਇੱਕ ਵਾਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਅਨਾਉਂਸ ਕਰ ਦਿਓ ਵੀ ਜਿਹੜੇ ਵੋਟਰ ਨਹੀਂ ਉਹ ਬਾਹਰ ਚਲੇ ਜਾਣ।
ਨਹੀਂ ਜੀ, ਤੁਸੀਂ ਪਹਿਲਾਂ ਇੱਕ ਤਾਂ ਮਨਜ਼ੂਰੀ, ਇੱਕ ਤਾਂ ਮਨਜ਼ੂਰੀ ਲਿਆਓ ਜੀ। ਨਹੀਂ ਜੀ, ਵੋਟਰ ਨਹੀਂ, ਫਿਰ ਤੁਸੀਂ ਮਨਜ਼ੂਰੀ ਲਿਆਓ ਜੀ ਪਹਿਲਾਂ।
ਇੱਕ ਵਾਰੀ ਕਹੋ, ਤੁਸੀਂ ਸਾਰਿਆਂ ਨੂੰ ਬੇਨਤੀ ਕਰੋ ਵੀ ਨਹੀਂ।
ਨਹੀਂ, ਵਿਦਆਊਟ ਪਰਮਿਸ਼ਨ ਨਹੀਂ ਜੀ, ਪਹਿਲਾਂ ਤੁਸੀਂ ਪਰਮਿਸ਼ਨ ਲਿਆਓ।
ਵੇਖੋ, ਐ ਨਾ ਕਰੋ ਤੁਸੀਂ ਇਹਨੂੰ, ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ।
ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਹੈ ਜੀ ਇਹ।
ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ। ਪ੍ਰਾਈਵੇਟ ਕੰਮ ਹੈ, ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ।
ਨਹੀਂ ਗੁੰਡਾ ਨਹੀਂ, ਚਲੋ ਕੋਈ ਤੁਸੀਂ ਮਨਜ਼ੂਰੀ ਲਿਆਓ ਜੀ, ਤੁਸੀਂ ਪਰਮਿਸ਼ਨ ਲਿਆਓ।
ਇਹ ਕੀ ਤਰੀਕਾ ਹੈ? ਇਹ ਪ੍ਰਸ਼ਾਸਨ ਦਾ ਕੀ ਤਰੀਕਾ ਜੀ? ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਨਹੀਂ ਜੀ, ਪਰਮਿਸ਼ਨ ਲਿਆਓ ਜੀ।
ਵੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਾਨੂੰਨ ਨੂੰ ਪਾਲਣਾ ਕਰਾਓ ਤੁਸੀਂ, ਇਸ ਤਰ੍ਹਾਂ ਨਾ।
ਨਹੀਂ ਨਹੀਂ ਨਹੀਂ, ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ ਲਿਆ ਦਿਓ ਜੀ।
ਫਿਰ ਤੁਸੀਂ ਜਿਹੜੇ ਬੰਦੇ ਤੇ ਕਰੇ ਆ, ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਉਹ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਅਸੀਂ ਕਰਵਾ ਦਿੰਦੇ, ਤੁਸੀਂ ਸਾਨੂੰ ਲਿਸਟ ਦਿਓ ਜੀ, ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਹੋਣਗੇ, ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ।
ਤੁਸੀਂ ਹੁਣ ਬੇਨਤੀ ਹੈ ਤੁਹਾਨੂੰ, ਅਸੀਂ ਤੁਹਾਨੂੰ ਆਬਜ਼ਰਵਰ
ਜਿਹੜੇ ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ, ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਬੰਦਾ।
ਇੱਥੇ ਬੈਠੇ ਆਬਜ਼ਰਵਰਾਂ ਨੇ ਨਹੀਂ ਜੀ, ਨਹੀਂ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ।
ਹਾਂ, ਨਹੀਂ ਨਹੀਂ, ਫਿਰ ਸਾਨੂੰ ਨਹੀਂ ਨਾ ਪਤਾ ਜੀ, ਫਿਰ ਤੁਸੀਂ ਆਇਡੈਂਟੀਫਾਈ ਕਰਨੇ ਜੀ ਬੰਦੇ, ਅਸੀਂ ਨਹੀਂ ਆਇਡੈਂਟੀਫਾਈ ਕਰਨੇ।
ਅਸੀਂ ਆਇਡੈਂਟੀਫਾਈ ਕਰੀ ਜਾਂਦੇ ਜਿਹੜੇ ਜਿਹੜੇ ਹੈ ਨਹੀਂ।
ਤੁਸੀਂ ਆਇਡੈਂਟੀਫਾਈ, ਤੁਹਾਨੂੰ ਮੈਂ ਪਹਿਲਾਂ ਕਹਿ ਤਾ ਸੀ ਆਇਡੈਂਟੀਫਾਈ ਕਰੋ ਬੰਦੇ ਆਪਦੇ।
ਚਲੋ ਵੀ ਜਿਹੜੇ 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 ਬੰਦੇ ਮੈਂਬਰ ਨਹੀਂ 46 ਤੋਂ ਬਿਨਾਂ ਸਾਰੇ ਬਾਹਰ ਚੱਲੋ ਜੀ।
ਤੇ ਯਾਰ ਇੱਕ ਬਾਹਰ ਬਿਨਾਂ ਮਨਜ਼ੂਰੀ, ਠੀਕ ਹੈ ਜਿਹੜੀ ਗੱਲ
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
46 ਬੰਦੇ ਇੱਥੇ ਬੈਠੋ, ਬਾਕੀ ਬਾਹਰ ਚਲੋ।
46 ਤੋਂ ਬਿਨਾਂ ਬਾਕੀ ਸਾਰੇ ਬਾਹਰ ਚੱਲੋ ਜੀ।
ਚਲੋ ਲਾਲੀ, ਬਾਹਰ ਚਲੋ ਸਾਰੇ ਜਣੇ।
ਅੰਦਰ ਬਾਹਰ ਸਾਰੇ ਬਾਹਰ, ਸਾਰੇ ਬਾਹਰ ਕੱਢ ਦੇ, ਸਾਰੇ ਬਾਹਰ, ਸਾਰੇ ਬਾਹਰ ਕਰਾਓ ਜੀ।
ਹਾਂ, 46 ਤੋਂ ਜਿਹੜੇ ਜਿਹੜੇ ਨਹੀਂ, ਜਿਹੜੇ ਜਿਹੜੇ ਅਸੀਂ ਗੱਲ ਹੋ ਗਈ ਜੀ?
ਕੀ ਗੱਲ ਹੋਈ ਹੈ?
ਦੇਖੋ, ਅੱਜ ਪੰਜਾਬ ਕੱਬਡੀ ਐਸੋਸੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ। ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ 23 ਜ਼ਿਲ੍ਹੇ ਨੇ ਪੰਜਾਬ ਦੇ ਤੇ 46 ਉਹਨਾਂ ਦੇ ਵੋਟਰ ਹੁੰਦੇ ਆ, ਪਰ ਉਹਨਾਂ ਦੀ ਚੋਣ ਉਹ 46 ਵੋਟਰ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ ਸਟੇਜ ਤੇ ਕੌਣ, ਕਿਹਨੇ ਕੀਤੀ ਗੁੰਡਾਗਰਦੀ?
ਅੱਜ 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੀ ਹੈ, ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਕੁਛ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ, ਕੋਈ ਡੀਐਸਪੀ,
ਆਇਡੈਂਟੀਫਾਈਡ ਬੰਦੇ ਆ, ਫੋਟੋ ਆਈਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ, ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਅਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਅਬਜ਼ਰਵਰ ਲਾਇਆ।
ਚੋਣ ਦੀ ਜਿਹੜਾ ਪਰਮਿਸ਼ਨ।
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਅਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ। ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਹੈ? ਇੱਕ 50 ਮੈਂਬਰ ਨੇ ਸਿਰਫ ਜਿਸ 46।
46।
ਹਾਂਜੀ, ਇੰਨੀ ਫੋਰਸ ਲਾਈ ਗਈ ਹੈ ਕਬਜ਼ਾ ਕਰਨ ਦੀ।
ਕਬਜ਼ਾ ਕਰਨ ਦੀ ਨੀਅਤ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੁਹਾਡੀ ਹਾਜ਼ਰੀ 'ਚ ਬੰਦੇ ਗਲ ਪੈ ਰਹੇ ਆ।
ਨਹੀਂ ਨਹੀਂ, ਪਰਮਿਸ਼ਨ ਲਿਆਓ ਜੀ।
ਦੇਖੋ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਾਨੂੰਨ ਨੂੰ ਪਾਲਣਾ ਕਰਾਓ, ਤੁਸੀਂ ਇਸ ਤਰ੍ਹਾਂ ਨਾ ਫਿਰ ਤੁਸੀਂ ਜਿਹੜੇ ਬੰਦੇ ਤੇ ਕਰੇ ਆ, ਆ ਕੇ ਗੰਦ ਪਾ ਕੇ ਉਹ ਜਾ ਰਹੇ ਆ, ਉਹ ਕੋਈ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ ਨਹੀਂ ਨਹੀਂ, ਅਸੀਂ ਬਿਲਕੁਲ ਕਰ ਰਹੇ, ਤੁਸੀਂ ਪਰਮਿਸ਼ਨ ਲਿਆ ਦਿਓ ਜੀ। ਨਹੀਂ ਨਹੀਂ
ਸਟੇਜ ਤੇ ਕੌਣ, ਕਿਹਨੇ ਕੀਤੀ ਗੁੰਡਾਗਰਦੀ?
9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ। ਐ ਨਾ ਕਰੋ ਤੁਸੀਂ ਇਹਨੂੰ। ਜੇ ਕੈਪਚਰ ਕਰਨਾ ਤੁਹਾਡੀ ਮਰਜ਼ੀ ਹੈ, ਜੇ ਸਰਕਾਰ ਨੇ ਕੈਪਚਰ ਕਰਨਾ ਤੁਹਾਡੀ ਮਰਜ਼ੀ, ਪ੍ਰਾਈਵੇਟ ਕੰਮ ਹੈ।
ਨਹੀਂ, ਅਸੀਂ ਨਹੀਂ ਕੈਪਚਰ ਕਰ ਰਹੇ ਜੀ, ਤੁਹਾਡਾ ਪ੍ਰਾਈਵੇਟ ਕੰਮ ਹੈ, ਸਾਡਾ ਨਹੀਂ ਹੈ ਜੀ ਇਹ।
ਬੰਦੇ ਆ ਕੇ ਗੁੰਡਾਗਰਦੀ, ਬਾਹਰੋਂ ਆ ਕੇ ਆਰਓ ਦੇ ਗਲ ਪੈ ਰਹੇ ਆ, ਕੋਈ ਤਰੀਕਾ ਥੋੜਾ ਜੀ।
ਨਹੀਂ ਗੁੰਡਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕੱਢ ਦਿਓ। ਇਹ ਤਾਂ ਹੁਣ ਬੰਦੇ ਬਾਹਰੋਂ ਪਲੈਨ ਆਏ ਆ ਕੇ, ਜਿਹੜੇ ਬੰਦਿਆਂ ਦਾ ਕੰਮ ਕੋਈ ਨਹੀਂ।
ਇਹ ਬੰਦੇ ਬਾਹਰੋਂ ਲਗਾਏ, ਗੁੰਡਾਗਰਦੀ ਕਰ ਰਹੇ
ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਸਰ, ਜਿਹੜੇ
ਚਲੋ ਹੁਣ ਕੱਢ ਦਿਓ ਜੀ। ਹੁਣ ਕੱਢ ਦਿਓ ਜੀ।
ਆਥੋਰਾਈਜ਼ਡ ਬੰਦੇ ਨੇ
ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਅਸੀਂ ਨਹੀਂ ਆਏ, ਬਾਹਰੋਂ ਆਏ ਆ, ਬਾਹਰੋਂ ਆਏ।